ਰਹਾ ਸਤਿਓ ਕੱਲ ਆਲ ਇੰਡੀਆ ਸੰਘ ਸੁਪਤ ਮੋਰਚੇ ਦੀ ਆਨਲਾਈਨ ਮੀਟਿੰਗ ਰਾਤ ਹੋਈ ਹੈ ਜਿਹਦੇ ਵਿੱਚ ਲਗਭਗ 30 ਨਮਾਇंदे ਸ਼ਾਮਲ ਹੋਏ ਸੀਗੇ ਵੱਖ-ਵੱਖ ਸਟੇਟਾਂ ਤੋਂ ਉਹ ਲਗਭਗ 3 ਘੰਟੇ ਚੱਲੀ ਉਦੋਂ ਚਰਚਾ ਹੋਈ ਹੈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦਾ ਜਿਹੜਾ ਹਰਿਆਣੇ ਦੇ ਬਾਡਰਾਂ ਤੇ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ ਜਗਜੀਤ ਸਿੰਘ ਦੱਲੇਵਾਲ ਦਾ ਮਰਨਵਾ ਚੱਲ ਰਿਹਾ ਹੈ ਉਧਰ ਸੰਭੂ ਬਾਡਰ ਦੇ ਉੱਤੇ ਜਿੱਚੇ ਨੇ ਜਿਹੜੇ ਦਿੱਲੀ ਵੱਲੋਂ ਵਧਣ ਜਾ ਰਹੇ ਨੇ ਜਿਹੜੇ ਸਰਕਾਰ ਨੇ ਥਰੂ ਗਨ ਤੇ ਗੋਲੇ ਸਿੱਟੇ ਨੇ ਤੇ ਪਾਣੀ ਦੇ ਬਰਛਾੜਾ ਮਾਰਤੇ ਉਹਨਾਂ ਨੂੰ ਜ਼ਖਮੀ ਦਰਜਨਾਂ ਦੇ ਰੂਪ ਵਿੱਚ ਦਰਜ ਜ਼ਖਮੀ ਕੀਤਾ ਹੈ ਇਹਦੇ ਵਿੱਚ ਸਰਕਾਰ ਨੇ ਜਿਵੇਂ ਧਰਮਵਾਰ ਦੇ ਮਰਨ ਵਰਤ ਨੂੰ ਇਗਨੋਰ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਦੋਸ਼ੀ ਠਰਾਉਂਦੇ ਆ ਇਹ ਅਸੀਂ ਤੈਅ ਕੀਤਾ ਹੈ ਤੇ ਇਸ ਕੱਲ ਨੂੰ ਲੈ ਕੇ ਦੂਜਾ ਇੱਕ ਜਿਹੜਾ ਦਾ ਡਰਾਫਟ ਭੇਜ ਕੇ ਕੇਂਦਰ ਸਰਸ ਨੇ ਪੰਜਾਬ ਸਰਕਾਰਾਂ ਨੂੰ ਕਿ ਤੁਸੀਂ ਚੋਰੀ ਮੋਰੀ ਜਿਹੜੇ ਉਹ ਤਿੰਨ ਕਾਨੂੰਨ ਲਾਗੂ ਕਰਨ ਕੇ ਮੰਡੀ ਕਰਨ ਦੇ APMC ਐਕਟ ਦੇ ਵਿੱਚ ਸੋਧ ਕਰਨ ਵਾਲਾ ਤੇ ਕੀਮਤਾਂ ਡਿਫਰੈਂਟ ਕੀਮਤਾਂ ਤੇ ਇੰਸ਼ੋਰੈਂਸ ਦੇ ਕੰਪਨੀ ਦੇ حوالے ਕਰਨ ਵਾਲਾ ਜਾਨੀ ਉਹ ਜਿਹੜੀਆਂ ਪਾਲਸੀਆਂ ਆ ਰਹੀਆਂ ਨੇ ਵੀ ਚੋਰੀ ਮੋਰੀ ਨਾ ਲਾਗੂ ਕਰਨੇ ਨੇ ਤਿੰਨੇ ਕਾਨੂੰਨ ਉਹ ਡਰਾਫਟ ਤੇ ਪੜ ਕੇ ਵਿਚਾਰ ਕੀਤਾ ਤੇ ਇਹ ਦੋਨੇ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਫੈਸਲੇ ਕੀਤਾ ਵੀ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਇਹ ਧਰਨੇ ਮਾਰੇ ਜਾਣਗੇ ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਲਿਖਿਆ ਜਾਊਗਾ ਤੇ ਸਾਰੇ ਕਿਸਾਨ ਜੱਟ ਤੇ ਬੰਦਿਆਂ ਨੂੰ ਮਤਲਬ ਇਹ ਸੰਯੁਕਤ ਮੋਰਚੇ ਦਾ ਕੀਤਾ ਹੋਇਆ ਫੈਸਲਾ ਜਿਹੜਾ ਉਹਦੀ ਤਿਆਰੀ ਵਾਸਤੇ ਜ਼ੋਰਦਾਰ ਪ੍ਰਾਲੀ ਕਰਨੀ ਚਾਹੀਦੀ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ